ਮਾਝੇ ਦੇ ਵਿੱਚ ਇੱਕ ਵੱਡਾ ਉਲਟ ਫੇਰ ਹੁੰਦਾ ਹੈ। Talbir Singh Gill, Talbir Singh Gill ਜਿਹੜੇ ਬਿਕਰਮ ਮਜੀਠੀਆ ਦੀ ਸੱਜੀ ਬਾਂਹ, ਬਿਕਰਮ ਮਜੀਠੀਆ ਦੇ ਹਲਕੇ ਮਜੀਠਾ ਦੇ ਵਿੱਚ ਡੋਮੀਨੇਟ ਕਰਨ ਵਾਲੇ Talbir Singh Gill, ਕਿਸੇ ਵੇਲੇ ਉਹਨਾਂ ਦੇ ਸਿਆਸੀ ਸਲਾਹਕਾਰ ਵਜੋਂ ਪੂਰਾ ਮਜੀਠਾ ਹਲਕਾ ਦੇਖਣ ਵਾਲੇ, ਉਹਨਾਂ ਦੀ ਚੜ੍ਹਤ ਤੇ ਬੜ੍ਹਤ ਦੀ ਜ਼ਿੰਮੇਵਾਰੀ ਅਕਸਰ ਮੰਨੀ ਜਾਂਦੀ ਰਹੀ ਹੈ, ਜਿਨ੍ਹਾਂ ਨੂੰ ਪਿਛਲੇ ਸਮੇਂ ਦੇ ਵਿੱਚ ਮਜੀਠੇ ਨਾਲੋਂ ਵੱਖ ਕਰਕੇ ਅੰਮ੍ਰਿਤਸਰ ਦੀ ਦੱਖਣੀ ਸੀਟ ਦਾ ਇੰਚਾਰਜ ਲਾਇਆ ਗਿਆ ਸੀ। ਪਿਛਲੀ ਇਲੈਕਸ਼ਨ ਤਲਬੀਰ ਸਿੰਘ ਨੇ ਦੱਖਣੀ ਹਲਕੇ ਤੋਂ ਲੜੀ ਸੀ ਅਕਾਲੀ ਦਲ ਵੱਲੋਂ, ਔਰ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਤੇ ਖਾਸ ਨਜ਼ਰੇ ਮਿਹਰ ਬਿਕਰਮ ਸਿੰਘ ਮਜੀਠੀਆ ਦੀ ਹੁਣ ਵੀ ਹੈ। ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਇਹਦੇ ਕੀ ਅਰਥ ਨੇ? ਕੀ ਇਸ ਵਾਰੀ ਹਲਕਾ ਮਜੀਠਾ ਦੇ ਵਿੱਚ ਜਿਹੜਾ ਵੀਹ ਇੱਕੀ ਹਜ਼ਾਰ ਦਾ ਪਿਛਲੀ ਵਾਰ ਦਾ ਮਾਰਜਨ ਹੈ ਉਹ ਘਟ ਜਾਊਗਾ? ਹਲਕਾ ਦੱਖਣੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਾਇਦਾ ਮਿਲੇਗਾ? ਮਾਝੇ ਦੀ ਸਿਆਸਤ ਦੇ ਵਿੱਚ ਬਿਕਰਮ ਮਜੀਠੀਆ ਨੂੰ ਇਹ ਕਿੰਨਾ ਕੁ ਵੱਡਾ ਝਟਕਾ ਹੈ? ਔਰ ਇਹਨੂੰ ਆਪਾਂ ਹੋਰ ਥੋੜਾ ਜਿਹਾ ਵਿਸਥਾਰ ਨਾਲ ਵੀ ਦੇਖਣ ਦਾ ਯਤਨ ਕਰਾਂਗੇ। ਇਹਦੇ ਅਰਥ ਕਾਫੀ ਅਹਿਮ ਨੇ। ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਕੇਸ ਨਾਲ ਸੰਬੰਧਿਤ ਬਣੀ ਐਸਆਈਟੀ ਨੇ ਵੀ ਤਲਬ ਕੀਤਾ ਸੀ, ਇਹ ਪੇਸ਼ੀ ਭੁਗਤ ਕੇ ਵੀ ਆਏ ਸੀਗੇ। ਸੋ ਅੱਜ ਉਹ ਮੁੱਖ ਮੰਤਰੀ ਦੇ ਨਾਲ ਫੋਟੋ 'ਚ ਨਜ਼ਰ ਆਏ। ਮੈਂ ਤੁਹਾਡੀ ਹੁਣ ਟਿੱਪਣੀ ਚਾਹੂੰਗਾ।
ਇਹ ਮੇਰੇ ਖਿਆਲ ਦੇ ਵਿੱਚ ਇਹ ਕੰਟਰੋਵਰਸੀ ਇਸ ਲੀਡਰ ਦੀ ਕਾਫੀ ਦੇਰ ਤੋਂ ਚੱਲ ਰਹੀ ਸੀ ਪਾਰਟੀ ਦੇ ਵਿੱਚ।
ਜੀ।
ਦੋ ਕੁ ਵਾਰੀ ਸ਼ਾਇਦ ਪਹਿਲਾਂ ਵੀ ਇਹ ਗੱਲ ਉੱਠੀ ਸੀਗੀ ਆਉਣ ਜਾਣ ਦੀ, ਇਹਨਾਂ ਨੂੰ ਮਨਾਉਣ ਦੀ। ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਸਾਰਾ ਕੰਮ ਜਿਹੜਾ ਮੈਂ ਸੁਣਿਆ ਉਹ ਇਹੀ ਸਾਂਭਦੇ ਸੀਗੇ, ਤੇ ਜੇ ਤੇ ਬੀਜੇਪੀ ਦਾ ਜਿਹੜਾ ਵੀ ਕੋਈ ਲੀਡਰ ਪਹਿਲਾਂ ਪਹਿਲਾਂ ਤਾਂ ਅਲਾਇੰਸ ਸੀ ਨਾ, ਕੈਂਡੀਡੇਟ ਤਾਂ ਹਮੇਸ਼ਾ ਅਲਾਇੰਸ, ਅਕਾਲੀ ਦਲ ਬੀਜੇਪੀ ਅਲਾਇੰਸ ਦੇ ਵਿੱਚ ਬੀਜੇਪੀ ਦਾ ਕੈਂਡੀਡੇਟ ਹੀ ਹੁੰਦਾ ਸੀਗਾ। ਤੇ ਜਦੋਂ ਕੋਈ ਅਕਾਲੀ ਦਲ ਬੀਜੇਪੀ ਅਲਾਇੰਸ ਦਾ ਬੀਜੇਪੀ ਦਾ ਕੈਂਡੀਡੇਟ ਜਿੱਤਦਾ ਸੀ ਅੰਮ੍ਰਿਤਸਰ ਸੀਟ ਤੋਂ, ਤੇ ਉਹਦਾ ਸਭ ਤੋਂ ਵੱਡਾ ਮਾਰਜਨ ਹਮੇਸ਼ਾ ਮਜੀਠਾ ਸੀਟ ਤੋਂ ਹੁੰਦਾ ਸੀ
ਜੀ।
ਔਰ ਅਦਰ ਬਾਕੀ ਜਿਹੜੀਆਂ ਸੀਟਾਂ ਸੀਗੀਆਂ, ਬਾਕੀ ਜਿਹੜੀਆਂ ਸਿੱਖ ਸੈਗਮੈਂਟਸ ਇਸ ਇਸ ਲੋਕ ਸਭਾ ਸੀਟ ਦੇ ਹੈਗੇ ਆ, ਉਹਨਾਂ ਦੇ ਵਿੱਚੋਂ ਮਿਲਾ ਕੇ ਸਭ ਤੋਂ ਜ਼ਿਆਦਾ ਮਜੀਠਾ ਦੇ ਵਿੱਚੋਂ ਹੁੰਦਾ ਸੀ। ਹੁਣ ਜੇ ਜਿਹੜਾ ਮੇਨ ਸਪੋਰਟ ਸਟਰਕਚਰ ਸੀ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ, ਜੇ ਉਹ ਹਿੱਲ ਗਿਆ ਤੇ ਨੈਚੁਰਲੀ ਫਿਰ ਇਹਦਾ ਅਸਰ ਸਿੱਧਾ ਇਲੈਕਸ਼ਨ ਦੇ ਰਿਜ਼ਲਟ ਤੇ ਪਏਗਾ। ਤੇ ਜੇ ਨਾਲ ਹੀ ਇਹ ਅੰਮ੍ਰਿਤਸਰ ਸਾਊਥ ਦੇ ਇੰਚਾਰਜ ਸੀਗੇ, ਸੋ ਦੋ ਹਲਕਿਆਂ ਦਾ ਅਸਰ ਪੈ ਜਾਂਦਾ ਹੈ। ਔਰ ਦੋ ਹਲਕਿਆਂ ਦਾ ਅਸਰ ਭਾਵੇਂ ਦੋ ਹਜ਼ਾਰ ਵੋਟ ਹੀ ਹੋਵੇ, ਮੈਂ ਨਹੀਂ ਕਹਿੰਦਾ ਕਿ ਉਹਦੀ ਬਹੁਤ ਵੱਡਾ ਕੋਈ ਸਪੋਰਟ ਬੇਸ ਹੋਏਗਾ, ਕੋਈ ਬਹੁਤ ਵੱਡਾ ਲੀਡਰ ਹੋਏਗਾ, ਆਪਾਂ ਉਹ ਸਾਰੀ ਗੱਲ ਰਿਜੈਕਟ ਕਰਕੇ ਤੁਰਦੇ ਹਾਂ। ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਵੋਟ ਤਾਂ ਹੁੰਦੀ ਹੈ ਨਾ ਇੱਕ ਲੀਡਰ ਦੀ, ਜਿਹੜਾ ਦੋ ਹਲਕਿਆਂ ਦੇ ਵਿੱਚ ਇੰਨਾ ਐਕਟਿਵ ਹੋਵੇ ਤੇ ਉਹਦਾ ਨੈਚੁਰਲੀ ਅਸਰ ਪਾਏਗਾ।
ਜੀ।
ਸੋ ਇਹ ਸੈਟਬੈਕ ਅਕਾਲੀ ਦਲ ਨੂੰ ਮੇਰੇ ਖਿਆਲ, ਅਕਾਲੀ ਦਲ ਨੂੰ ਆਮ ਕਰਕੇ ਤੇ ਬਿਕਰਮ ਮਜੀਠੀਆ ਹੋਰਾਂ ਨੂੰ ਖਾਸ ਕਰਕੇ ਸੈਟਬੈਕ ਹੈ।
ਤਾਂ ਹਮੀਰ ਸਿੰਘ ਜੀ, ਇੱਥੇ ਇੱਕ ਟਿੱਪਣੀ ਤੁਹਾਡੀ ਵੀ ਮੈਂ ਚਾਹੂੰਗਾ, ਹਾਲਾਂਕਿ ਤੁਸੀਂ ਇਸ ਖਿੱਤੇ ਨੂੰ ਜ਼ਿਆਦਾ ਨਹੀਂ ਸਮਝਦੇ, ਪਰ ਮੋਟੇ ਤੌਰ ਤੇ ਜਦੋਂ ਕੋਈ ਸਲਾਹਕਾਰ ਜਾਂ ਓਐਸਡੀ ਜਾਂ ਤੁਹਾਡਾ ਪੀਏ ਵਰਗਾ ਕੋਈ ਕੋਈ ਵੀ ਬਸ਼ਰ ਹੁੰਦਾ ਹੈ, ਤਾਂ ਤੁਸੀਂ ਉਹਨੂੰ ਕਿਸੇ ਹਲਕੇ ਦਾ ਇੰਚਾਰਜ ਬਣਾ ਦਿੰਦੇ ਹੋ, ਜਦੋਂ ਕਿ ਉਹਦੇ ਤੋਂ ਅਹਿਮ ਵਿਅਕਤੀ ਪਹਿਲਾਂ ਹੀ ਉੱਥੇ ਖੜਾ ਹੋਵੇ, ਤੁਸੀਂ ਉਹਨੂੰ ਪਾਸੇ ਕਰ ਦਿੰਦੇ ਹੋ। ਗੁਰਪ੍ਰਤਾਪ ਸਿੰਘ ਟਿੱਕਾ ਇਸ ਪਰਿਵਾਰ ਨਾਲ ਵੱਡੇ ਬਾਦਲ ਸਾਹਿਬ ਨਾਲ ਬੜੀ ਦੇਰ ਤੋਂ ਵਿਚਰਦੇ ਸੀ, ਬਾਅਦ ਦੇ ਵਿੱਚ ਉਹ ਪਿੱਛੇ ਜਿਹੇ ਦੁਖੀ ਹੋ ਕੇ ਉਹਨਾਂ ਨੇ ਸਾਰੀਆਂ ਗੱਲਾਂ ਕਹੀਆਂ ਕਿ ਮੈਂ ਜ਼ਿੰਦਗੀ ਲਾਤੀ, ਤੇ ਉਹ ਬੀਜੇਪੀ 'ਚ ਚਲੇ ਗਏ ਨੇ। ਉਹ Talbir Singh Gill ਨੂੰ ਆਊਟ ਆਫ the turn ਉਹਨਾਂ ਨੂੰ ਇੱਥੇ ਦੱਖਣੀ ਹਲਕੇ 'ਚ ਭੇਜਿਆ ਗਿਆ। ਉਦੋਂ ਵੀ ਗੱਲ ਚੱਲ ਰਹੀ ਸੀਗੀ ਕਿ ਉਹ ਇੰਨੇ ਕੁ ਜ਼ਿਆਦਾ ਪ੍ਰਭਾਵਸ਼ਾਲੀ ਹੋ ਗਏ ਨੇ ਮਜੀਠੇ ਹਲਕੇ 'ਚ ਕਿ ਬਿਕਰਮ ਸਿੰਘ ਮਜੀਠੀਆ ਨੂੰ ਵੀ ਸ਼ਾਇਦ ਡਰ ਆਉਣ ਲੱਗ ਪਿਆ ਕਿ ਇੰਨਾ ਪਾਵਰਫੁਲ ਬੰਦਾ ਆਪਣੇ ਨਾਲ ਤੋਰਨਾ ਕਿ ਨਹੀਂ, ਕਿਉਂਕਿ ਰਾਜਨੀਤੀ ਵਿੱਚ ਥੋੜੀ ਜਿਹੀ ਅਸੁਰੱਖਿਆ ਤਾਂ ਰਹਿੰਦੀ ਹੈ। ਤਾਂ ਫਿਰ ਉਹਨਾਂ ਨੂੰ ਇਸ ਤੋਂ ਜ਼ਿਆਦਾ ਨਾਰਾਜ਼ ਕਰਨ ਦੀ ਬਜਾਏ ਵੀ ਇਹ ਇਹਨਾਂ ਨੂੰ ਨਾਰਾਜ਼ ਕੀਤਾ ਜਾਵੇ, ਉਹਨਾਂ ਨੂੰ ਅੰਮ੍ਰਿਤਸਰ ਦੇ ਸ਼ਹਿਰੀ ਹਲਕੇ ਦੇ ਵਿੱਚ ਸਾਊਥ ਦੱਖਣੀ ਉਹਨਾਂ ਨੂੰ ਹਲਕਾ ਦਿੱਤਾ ਗਿਆ। ਸੋ ਇਹ ਇੱਕ ਅਹਿਮ ਘਟਨਾਕ੍ਰਮ ਹੈ ਇਸ ਵੇਲੇ ਦਾ। ਬਿਕਰਮ ਮਜੀਠੀਆ ਨਾਲ ਤੁਰਦੇ ਬੰਦੇ ਟੁੱਟਦੇ ਘੱਟ ਹੁੰਦੇ ਆ, ਇਹਦੇ ਅਰਥ ਕੀ ਲਵਾਂ ਮੈਂ?
ਨਹੀਂ, ਇਹਦਾ ਮਤਲਬ ਇਹ ਇਕੱਲਾ ਇੱਕ ਬੰਦੇ ਦਾ ਕੁਐਸਚਨ ਨਹੀਂ ਹੈ, ਟ੍ਰੈਂਡ ਦੇਖਣ ਦਾ ਕੁਐਸਚਨ ਹੈ। ਟ੍ਰੈਂਡ ਬਿਲਕੁਲ ਹੀ ਬਦਲਿਆ ਹੋਇਆ। ਔਰ ਇੱਕ ਜ਼ਮਾਨੇ ਤੱਕ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਤੱਕ, ਇੱਕ ਐਮਐਲਏ ਹੁੰਦਾ ਸੀ ਕਿਸੇ ਹਲਕੇ ਦਾ, ਐਮਐਲਏ ਤੋਂ ਸੈਕੰਡ ਪਾਵਰਫੁਲ ਬੰਦਾ ਜਿਹੜਾ ਉਸ ਬਲਾਕ ਦਾ ਜਾਂ ਤਹਿਸੀਲ ਦਾ ਜਥੇਦਾਰ ਜਾਂ ਪ੍ਰਧਾਨ ਕਿਸੇ ਪਾਰਟੀ ਦਾ ਜਾਂ ਉਹ ਬੰਦਾ ਹੁੰਦਾ ਸੀਗਾ। ਉਦੋਂ ਬਾਅਦ ਕਿਉਂਕਿ ਉਹ ਪੈਰਲਲ ਬੰਦੇ ਉਸ ਲੈਵਲ ਦੇ, ਜਦੋਂ ਸੰਗਠਨ ਦੀ ਤਾਕਤ ਹੁੰਦੀ ਹੈ ਨਾਲ ਤੁਹਾਡੇ, ਤੇ ਐਮਐਲਏ ਅਲੱਗ ਚੀਜ਼ ਹੈ। ਉਦੋਂ ਬਾਅਦ ਇਹ ਟ੍ਰੈਂਡ ਚੇਂਜ ਹੈ, ਹੁਣ ਚਾਹੇ ਮੰਤਰੀ ਹੈ, ਚਾਹੇ ਚੀਫ ਮਿਨਿਸਟਰ ਹੈ, ਚਾਹੇ ਐਮਐਲਏ ਹੈ, ਉਹਦੇ ਨਾਲ ਲੱਗਿਆ ਸੈਕੰਡ ਸਭ ਤੋਂ ਪਾਵਰਫੁਲ ਬੰਦਾ ਉਹਦਾ ਪ੍ਰਾਈਵੇਟ ਸੈਕਟਰੀ ਹੈ, ਜਿਹੜਾ ਵੀ ਬੰਦਾ ਉਹਦੇ ਨਾਲ ਪੀਏ ਚੱਲਦਾ। ਕੋਈ ਪਾਰਟੀ ਦਾ ਵੱਡੇ ਤੋਂ ਵੱਡਾ ਬੰਦਾ ਵੀ ਉਦੋਂ ਤਾਕਤਵਰ ਨਹੀਂ ਹੈ। ਇਸੇ ਕਰਕੇ ਪਾਰਟੀਆਂ ਦੇ ਬੰਦੇ ਅਸੀਂ ਦੇਖ ਰਹੇ ਹਾਂ ਜਿਹੜੇ ਉਹਨਾਂ ਪੀਏਆਂ ਦੇ ਕੋਲੇ ਹੀ ਬੈਠੇ ਰਹਿੰਦੇ ਨੇ ਵਿਚਾਰੇ, ਵੀ ਨੇਤਾ ਜੀ ਨਾਲ ਗੱਲ ਕਰਾਓ, ਆ ਕੇ ਬੈਠਦੇ ਨੇ ਔਰ ਉਹਨਾਂ ਦੀ ਚਮਚਾਗਿਰੀ ਕਰਦੇ ਦੇਖਦੇ ਹਾਂ। ਇਹ ਟ੍ਰੈਂਡ ਹੈ ਓਵਰਆਲ ਸਾਡੀ ਪੋਲਿਟਿਕਸ ਦਾ ਪੰਜਾਬ ਦੇ ਵਿੱਚ, ਤਾਂ ਰੀਅਲ ਦਿਖਾਈ ਦੇ ਰਿਹਾ। ਜਦ ਤੁਸੀਂ ਕੋਈ ਵੀ ਇਸ ਤੋਂ ਲੀਡਰਸ਼ਿਪ ਚ ਮੈਨੂੰ ਨਹੀਂ ਕਿਸੇ ਵੀ ਪਾਰਟੀ ਚ ਵਖਰੇਵਾਂ ਲੱਗਦਾ ਕਿ ਇਹ ਕੋਈ ਗੱਲ ਹੈ ਉਹ ਜਿਹੀ। ਹਾਂ, ਵੱਡੇ ਕੱਦ ਦੇ ਲੀਡਰਾਂ ਦੇ ਨਾਲ ਉਹ ਨਹੀਂ ਵਾਪਰਦਾ ਸ਼ਾਇਦ ਉਸ ਪੱਧਰ ਦੇ ਉੱਤੇ ਜਾ ਕੇ ਵੀ ਕੋਈ ਚੀਫ ਮਿਨਿਸਟਰ ਨੂੰ ਡਾਇਰੈਕਟ ਮਿਲ ਸਕਦਾ ਹੋਊਗਾ, ਇੱਕਾ ਦੁੱਕਾ ਚੌਕਾ ਬੰਦੇ। ਆ ਹੁਣ ਵਾਲੀ ਸਰਕਾਰ ਕੋਲ ਵੀ ਦੇਖ ਲਓ, ਦੋ ਯੰਗ ਮੁੰਡੇ ਨੇ ਜਿਹੜੇ ਭਗਵੰਤ ਮਾਨ ਦੇ ਆਲੇ ਦੁਆਲੇ ਨੇ, ਤੇ ਕਿਹਦੇ ਨੇ ਟਾਈਮ ਲੈਣਾ, ਕਿਹਨੇ ਨਹੀਂ ਲੈਣਾ, ਕਿਹਨੂੰ ਕੀ ਕਰਨਾ, ਤੁਹਾਡੇ ਸਾਹਮਣੇ ਹੈ ਸੈਕੰਡ ਪਾਵਰਫੁਲ ਕੌਣ ਨੇ। ਇਸ ਲਈ ਉਧਰ ਵੀ ਤੇ ਸਾਰੀਆਂ ਪਾਰਟੀਆਂ ਦਾ ਟ੍ਰੈਂਡ ਦੇਖ ਕੇ ਹੋ ਗਿਆ, ਉਹ ਭਰੋਸਾ ਵੀ ਉਹਦੇ ਤੇ ਹੀ ਜ਼ਿਆਦਾ ਕਰਨ ਲੱਗ ਗਏ, ਉਹਨਾਂ ਹੀ ਇਕੱਲੇ ਇਕੱਲੇ ਬੰਦਿਆਂ ਦੇ ਉੱਤੇ। ਫਿਰ ਉਹਨਾਂ ਨਾਲ ਬੁੱਕਲ ਵੀ ਖੁੱਲ ਜਾਂਦੀ ਹੈ ਤੁਹਾਡੀ ਉਨੀ, ਜਿਹੜੀ ਜਿਹੋ ਜਿਹਾ ਸਾਡਾ ਢਾਂਚਾ ਉਹ ਵੀ ਸਾਡੇ ਸਾਹਮਣੇ ਆਉਂਦਾ। ਜਦੋਂ ਬੁੱਕਲ ਖੁੱਲਦੀ ਹੈ ਤਾਂ ਉਹ ਬੁੱਕਲ ਖੁੱਲਦੀ ਚ ਬਹੁਤ ਕੁਝ ਆ ਜਾਂਦਾ। ਫਿਰ ਤੁਹਾਡੀਆਂ ਘਾਟਾਂ, ਕਮਜ਼ੋਰੀਆਂ, ਤੁਹਾਡੇ ਪਲੱਸ ਪੁਆਇੰਟ, ਤੁਹਾਡਾ ਬੜਾ ਕੁਝ ਹੋ ਜਾਂਦਾ। ਉਹ ਇੰਨਾ ਪਾਵਰਫੁਲ ਲੱਗਣ ਲੱਗ ਜਾਂਦਾ ਜਿਹੜਾ ਹੁੰਦਾ ਨਹੀਂ ਹੈ।
ਪਰ ਉਹ ਤੁਹਾਡੀ ਉਹ ਪਾਵਰ ਦੇ ਨਾਲ ਆਲੇ ਦੁਆਲੇ ਨਾਲ ਇੰਨਾ ਪਾਵਰਫੁਲ ਹੋ ਜਾਂਦਾ ਹੈ, ਲੱਗਣ ਲੱਗ ਜਾਂਦਾ ਲੋਕਾਂ ਨੂੰ ਕਿ ਹੁਣ ਸੈਕੰਡ ਆਦਮੀ ਇਹੀ ਹੈ ਜੀ, ਬਾਕੀ ਤਾਂ ਕੋਈ ਹੈ ਹੀ ਨਹੀਂ। ਸ਼ਾਇਦ ਮਜੀਠੀਆ ਉਹਨਾਂ ਨਾਲ ਵੀ ਇਹੀ ਵਾਪਰ ਰਿਹਾ ਹੋਵੇਗਾ। ਤੇ ਕਿਰਦਾਰ ਜੇ ਲੀਡਰਸ਼ਿਪ ਦਾ ਨਹੀਂ ਰਿਹਾ ਤਾਂ ਸਹਾਇਕਾਂ ਦਾ ਕਿਵੇਂ ਰਹਿ ਜਾਊਗਾ ਜਿਹੜੇ ਬਾਕੀ ਨੇ? ਜੇ ਪਾਰਟੀਆਂ ਛੱਡ ਛੱਡ, ਜੇ ਚੰਗੇ ਸਮੇਂ 'ਚ ਮਜੀਠੀਆ ਦਾ ਨਾਲ ਰਲ ਕੇ ਤੁਸੀਂ ਬਹੁਤ ਕੁਝ ਕਮਾਇਆ ਹੋਏਗਾ, ਜਾਇਦਾਦਾਂ ਬਣਾਈਆਂ ਹੋਣਗੀਆਂ, ਬਾਕੀ ਹੈ ਉਹਨਾਂ ਦਾ ਕਿਰਦਾਰ ਤੇ ਵੀ ਤਾਂ ਸਵਾਲ ਪੈਦਾ ਹੁੰਦਾ ਨਾ, ਇਕੱਲਾ ਮਜੀਠੀਆ ਦੇ ਤਾਂ ਹੁੰਦਾ ਹੀ, ਬਾਕੀ ਦੇ ਲੀਡਰਾਂ ਤੋਂ ਤਾਂ ਜਿਹੜੇ ਜਾਂਦੇ ਨੇ ਜਾਂਦੇ ਹੀ ਨੇ।
ਹੂੰ ਹੂੰ
ਔਰ ਲੀਡਰਸ਼ਿਪ ਨੂੰ ਇਹ ਸੋਚਣਾ ਪਏਗਾ ਕਿ ਜੇ ਤੁਸੀਂ ਲੋਕਾਂ ਨਾਲ ਇਹ ਵਿਵਹਾਰ ਕਰਦੇ ਹੋ, ਕੱਲ੍ਹ ਨੂੰ ਤੁਹਾਡੇ ਨੇੜੇ ਵੀ ਕੋਈ ਖੜਾ ਨਹੀਂ ਰਹਿਣਾ, ਉਹ ਵੀ ਐਵੇਂ ਤਿਲਕ ਜਾਣਗੇ ਸਾਰੇ ਦੇ ਸਾਰੇ ਬੰਦੇ। ਜਦੋਂ ਥੋੜਾ ਜਿਹਾ ਸੰਕਟ ਆਊਗਾ, ਸੰਕਟ 'ਚ ਨਹੀਂ ਖੜਨਗੇ ਬੰਦੇ ਜਦੋਂ ਵੀ ਇਹ ਸਾਰੇ ਦੇ ਸਾਰੇ ਮਾਮਲੇ ਹੋਣਗੇ।
ਜੀ
ਇਸ ਕਰਕੇ ਇੱਕ ਤਾਂ ਇਹ ਬਹੁਤ ਬੜਾ ਕੁਐਸਚਨ ਨੇ ਸਾਰੇ ਵੱਡੇ ਤੋਂ ਵੱਡੇ ਲੀਡਰਾਂ ਦੇ ਮਾਮਲੇ ਦੇ ਵਿੱਚ ਨੇ। ਔਰ ਬਾਕੀ ਕਿੰਨਾ ਅਸਰ ਕੋਈ ਪਾਉਂਦਾ ਲੀਡਰ, ਕਿੰਨਾ ਨਹੀਂ, ਇਹਦਾ ਤਾਂ ਨਹੀਂ ਮੈਨੂੰ ਪਤਾ ਕਿਸੇ ਦਾ ਕਿੰਨਾ ਅਸਰ ਵੋਟਾਂ ਦਾ ਪੈਣਾ, ਕਿਉਂਕਿ ਅੱਜ ਕੱਲ੍ਹ ਕਈ ਵਾਰ ਵਰਕਰ ਕੀ ਸੋਚਦਾ ਉੱਤੇ ਡਿਪੈਂਡ ਕਰਦਾ। ਕਈ ਵਾਰ ਉਦੋਂ ਉਲਟ ਵੀ ਹੋ ਜਾਂਦਾ, ਹਮਦਰਦੀ ਵੀ ਹੋ ਜਾਂਦੀ ਹੈ ਦੂਜਿਆਂ ਦੇ ਨਾਲੋਂ, ਜਾਂ ਕਈ ਵਾਰ ਉਹਦੇ ਨਾਲ ਜ਼ਿਆਦਾ ਵੀ ਜਾ ਸਕਦੇ ਹੁੰਦੇ ਨੇ, ਕਈ ਵਾਰ ਉਹ ਇੰਡੀਪੈਂਡੈਂਟ ਖੜਾ ਹੋ ਜੇ, ਲੀਡਰ ਤੋਂ ਵੀ ਜ਼ਿਆਦਾ ਪੈ ਜਾਂਦੀਆਂ ਨੇ। ਉਹਦਾ ਕਿੰਨਾ ਇੰਪੈਕਟ ਹੈ, ਪੋਜ਼ਿਟਿਵ ਇੰਪੈਕਟ ਹੈ, ਲੋਕਾਂ 'ਚ ਕਿਸੇ ਚੰਗੇ ਬੰਦੇ ਵਾਲਾ ਇਮੇਜ ਹੈ ਦੂਜੇ ਦੇ ਮੁਕਾਬਲੇ, ਆਪਣੇ ਲੀਡਰ ਦੇ ਮੁਕਾਬਲੇ ਕੀ ਹੈ, ਇਹ ਤਾਂ ਲੋਕ ਜਾਣਦੇ ਹੋਣਗੇ ਲੋਕਲ ਕਿ ਉਹਨਾਂ ਨੇ ਕਿਸ ਲੈਵਲ ਤੇ ਬੰਦੇ ਨਾਲ ਵਿਚਰਨਾ, ਕਿੰਨੇ ਕੁ ਬੰਦੇ ਨਿੱਜੀ ਤੌਰ ਤੇ ਦੂਜੀ ਪਾਰਟੀ 'ਚ ਵੀ ਲੈ ਜਾਊਗਾ। ਕਈ ਵਾਰ ਹਾਲਾਤ ਇਹੋ ਜਿਹੇ ਨਹੀਂ ਹੁੰਦੇ। ਮੈਨੂੰ ਇਹ ਡਾਊਟ ਹੈ ਅੱਜ ਕੱਲ੍ਹ ਵੀ ਕਿ ਅੱਜ ਕੱਲ੍ਹ ਤਾਂ ਐਮ ਐਲ ਏ ਵੀ ਦੋ ਹਜ਼ਾਰ ਵੋਟ ਦੂਜੇ ਥਾਂ ਭੁਗਤਾਉਣ ਦੀ ਹੈਸੀਅਤ 'ਚ ਨਹੀਂ ਹੈ। ਬਹੁਤ ਘੱਟ ਪਾਰਟੀਆਂ ਦੇ ਲੀਡਰ ਹੋਣਗੇ ਜਿਨ੍ਹਾਂ ਦੀ ਇਹ ਔਕਾਤ ਬਚੀ ਹੈ, ਕਿਉਂਕਿ ਹੋਰ ਤਰੀਕੇ ਦਾ ਬਣ ਗਿਆ ਢਾਂਚਾ। ਅੱਗੇ ਜਿਹੜੇ ਲੋਕਾਂ 'ਚ ਕੰਮ ਕਰਦੇ ਬੰਦੇ ਹੁੰਦੇ ਸੀ, ਆਰਗੈਨਿਕਲੀ ਜੁੜੇ ਬੰਦੇ ਹੁੰਦੇ ਸੀ, ਲੋਕਾਂ ਦੇ ਦੁੱਖ ਸੁੱਖ 'ਚ ਬਿਲਕੁਲ ਖੜ ਜਾਂਦੇ ਸੀ, ਉਹ ਬੰਦਿਆਂ ਦੀ ਹੈਸੀਅਤ ਸੀਗੀ। ਇਸੇ ਕਰਕੇ ਹੁਣ ਪਾਰਟੀਆਂ ਕਿਤੇ ਵੀ ਚੱਕ ਕੇ ਮਾਰਦੀਆਂ ਨੇ, ਬੰਦਿਆਂ 'ਚ ਨਹੀਂ ਉਹ ਹੁੰਦਾ। ਦੂਜੀ ਪਾਰਟੀ ਕਿਤੇ ਨੂੰ ਡਰਾ ਦਿੰਦੀ ਹੈ ਤਾਂ ਉਹ ਭੱਜ ਜਾਂਦਾ। ਹੁਣ ਬੰਦਿਆਂ ਦਾ ਲੈਵਲ ਬਹੁਤ ਛੋਟਾ ਹੋ ਗਿਆ ਹੈ, ਐ ਤੋਲਣ ਵਾਲਾ ਹੋ ਗਿਆ ਕਿੱਡਾ ਕੁ ਬੰਦਾ। ਮੈਨੂੰ ਨਹੀਂ ਪਤਾ ਇਹਨਾਂ ਦਾ ਪਰਸਨਲ ਕਿੰਨਾ ਕੁ ਹੋਏਗਾ, ਕਿੰਨਾ ਇੰਪੈਕਟ ਪਏਗਾ, ਉਹ ਇੱਕ ਅਲੱਗ ਗੱਲ ਹੈ।
ਬਿਲਕੁਲ, ਇਹਦਾ ਇਹਦਾ ਕਿੰਨਾ ਪਏਗਾ ਇਹ ਤਾਂ ਨਤੀਜੇ ਦੱਸਣਗੇ ਚਾਰ ਤਰੀਕ ਨੂੰ ਕਿ ਮਜੀਠਾ ਹਲਕਾ ਕਿੰਨੀ ਕੁ ਲੀਡ ਲਿਆਉਂਦਾ ਔਰ ਦੱਖਣੀ ਦੇ ਵਿੱਚੋਂ ਕੀ ਸਥਿਤੀ ਰਹਿੰਦੀ ਆ। ਲੇਕਿਨ ਅਕਾਲੀ ਦਲ ਲਈ ਇਹ ਖਤਰੇ ਦੀ ਸੂਚਕ ਜ਼ਰੂਰ ਆ, ਜਦੋਂ ਤੁਹਾਡਾ ਵਰਚਸਵ ਘਟਣ ਲੱਗਦਾ, ਬਿਕਰਮ ਮਜੀਠੀਆ ਦਾ ਜਿਹੜਾ ਆਪਣਾ ਰੋਹਬ ਦਾਬ ਹੈ ਉਹ ਜਦੋਂ ਹੁਣ ਘਟਣ ਲੱਗਿਆ, ਲੋਕ ਉਹਨਾਂ ਦੇ ਨੇੜਲੇ ਵੀ ਦੂਰੀ ਬਣਾਉਣ ਲੱਗੇ ਆ, ਤਾਂ ਇਹ ਚੀਜ਼ ਇਸ ਤੋਂ ਪਹਿਲਾਂ ਇੱਕ ਐਸ ਓ ਆਈ ਦੇ ਪ੍ਰਧਾਨ ਜਾਂ ਇੱਥੋਂ ਅਕਾਲੀ ਦਲ ਦੇ ਵਿੱਚ ਵੀ ਇੱਕ ਅਹਿਮ ਅਹੁਦੇ ਤੇ ਗੁਰਸ਼ਰਨ ਸਿੰਘ ਸ਼ੀਨਾ ਬਿਕਰਮ ਮਜੀਠੀਆ ਦੇ ਅਕਸਰ ਨਾਲ ਦੇਖੇ ਜਾਂਦੇ ਸੀ, ਉਹ ਵੀ ਛੱਡ ਕੇ ਜਦੋਂ ਦੂਜੀ ਪਾਰਟੀ ਦੇ ਵਿੱਚ ਗਏ, ਇਸੇ 'ਚ ਹੀ ਸ਼ਾਇਦ ਆਏ, ਉਹਨਾਂ ਨੇ ਵੀ ਕੁਝ ਇਲਜ਼ਾਮ ਲਾਏ ਸੀ, ਕਹਿੰਦੇ ਸਾਨੂੰ ਲੜਾਉਂਦੇ ਰਹੇ। ਬਾਅਦ ਦੇ ਵਿੱਚ ਮਜੀਠੀਆ ਸਾਹਿਬ ਔਰ ਸੁੱਖ ਸਰਕਾਰੀਆ ਜਦੋਂ ਕਿਸੇ ਜਗ੍ਹਾ ਤੋਂ ਖਾਣਾ ਖਾ ਕੇ ਇਕੱਠੇ ਨਿਕਲ ਰਹੇ ਸੀ ਤੇ ਕਹਿੰਦੇ ਮੈਂ ਵੀਰ ਸਿੰਘ ਲੋਪੋਕੇ ਨੂੰ ਫੋਨ ਕਰਕੇ ਕਿਹਾ ਵੀ ਸਾਨੂੰ ਤਾਂ ਲੜਾ ਲੜਾ ਮਾਰਤਾ। ਆਪ ਇਹਨਾਂ ਦੀਆਂ ਆਪ ਬਿਜ਼ਨਸ ਵੀ ਸਾਂਝੇ ਤੇ ਸਾਰਾ ਕੁਝ ਸਾਂਝੇ। ਉਹਨਾਂ ਦੀ ਸਪੀਚ ਹੈ ਬਾਹਰ, ਇਹ ਸਪੀਚ ਮੈਂ ਸਾਂਭ ਕੇ ਰੱਖੀ ਹੋਈ ਆ। ਉਹ ਇਹ ਜਦੋਂ ਹੌਲੀ ਹੌਲੀ ਸੱਤਾ ਤੋਂ ਦੂਰੀ ਦਸਾਂ ਸਾਲਾਂ ਦੀ ਹੁੰਦੀ ਆ, ਫਿਰ ਲੋਕ ਜਿਹੜੀ ਤੁਹਾਡੀ ਇੱਕ ਧੌਂਸ ਹੁੰਦੀ ਆ ਉਹਦੇ ਉਹਨਾਂ ਤੋਂ ਵੀ ਡਰਨਾ ਹਟ ਜਾਂਦੇ ਆ। ਇੱਕ ਸਵਾਲ ਇੱਥੇ ਹੁਣੇ ਹੀ ਥੋੜੀ ਦੇਰ ਪਹਿਲਾਂ ਮੈਂ ਜਦੋਂ ਇਹ ਪ੍ਰੋਗਰਾਮ ਕਰ ਰਿਹਾ, ਮੇਰੇ WhatsApp ਤੇ ਇਹ ਆ ਰਿਹਾ ਕਿ ਇਹਨਾਂ ਦਾ ਰੌਲਾ ਗੁਰੂ ਰਾਮਦਾਸ ਮੈਡੀਕਲ ਕਾਲਜ, ਅੱਜ ਕੱਲ੍ਹ ਯੂਨੀਵਰਸਿਟੀ ਆ, ਉੱਥੇ ਸੀ। ਸੁਖਬੀਰ ਸਿੰਘ ਬਾਦਲ ਦੋ ਵਾਰੀ ਮਨਾਉਣ ਲਈ ਇਹਨਾਂ ਦੇ ਘਰ ਗਏ, ਬਿਕਰਮ ਸਿੰਘ ਮਜੀਠੀਆ ਇੱਕ ਤੋਂ ਵੱਧ ਵਾਰੀ ਇਹਨਾਂ ਦੇ ਕੋਲ ਗਏ ਨੇ। ਉਹ ਕਹਿੰਦੇ ਥੋੜਾ ਚੈੱਕ ਕਰਾਓ, ਇੱਕ ਕਾਫੀ ਸ਼ਾਪ ਦੋ ਤਿੰਨ ਦਿਨ ਪਹਿਲਾਂ ਅਲਾਟ ਹੋਈ ਆ ਉੱਥੇ, ਉਸ ਤੋਂ ਪਹਿਲਾਂ ਇੱਥੇ ਦੋ ਮੈਸ ਨੇ ਗੁਰੂ ਰਾਮਦਾਸ ਮੈਡੀਕਲ ਕਾਲਜ ਦੇ ਵਿੱਚ, ਉਹ ਦੇਖੋ ਕਿਹਨਾਂ ਦੇ ਨਾਂ ਤੇ ਚੱਲ ਰਹੀਆਂ ਨੇ। ਔਰ ਇਹਦੇ ਵਿੱਚ ਮੈਂ ਇਹ ਵੀ ਨਾਲ ਦੇਖ ਰਿਹਾ, ਉਹ ਕਹਿੰਦੇ ਜੀ ਇਹ ਵੀ ਚੈੱਕ ਕਰਾਓ ਕਿ ਉੱਥੇ ਸਾਈਕਲਸ ਜਾਂ ਸਕੂਟਰ ਸਟੈਂਡ ਦਾ ਕੋਈ ਠੇਕਾ। ਸਾਡੀ ਕੋਈ ਦਿਲਚਸਪੀ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ, ਪਰ ਇਹ ਸਵਾਲ ਸਾਹਮਣੇ ਖੜੇ ਹੋਏ ਨੇ। ਇਹ ਕਾਫੀ ਚੀਜ਼ਾਂ ਜਦੋਂ ਖੁੱਲਦੀਆਂ ਤੇ ਫਿਰ ਖੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ।